ਜਿਹੜੇ ਤੁਸੀਂ ਇਹ ਸਾਰੇ ਜਿਹੜੇ ਅੱਜ ਇਕੱਠੇ ਹੋਏ ਹੋ, ਇਹ ਸਕੂਲ ਦੀਆਂ ਵੈਨ ਚਲਾਉਂਦੇ ਹੋ?
ਵੈਨਸ ਪ੍ਰਾਈਵੇਟਸ ਨੇ, ਪ੍ਰਾਈਵੇਟਸ ਆ।
ਹਾਂਜੀ। ਇਹ ਤੁਹਾਡੇ ਕਿਹੜੀਆਂ ਵੈਨ ਚਲਾਉਂਦੇ ਹੋ ਤੁਸੀਂ?
ਨਹੀਂ, ਇਹ ਅਟੈਚ ਨਹੀਂ ਹੈਗੇ ਸਕੂਲ ਨਾਲ, ਉਹ ਪ੍ਰਾਈਵੇਟ ਆ ਜੀ।
ਪ੍ਰਾਈਵੇਟ ਕੀ ਕੰਮ ਕਰਦੇ ਹੋ? ਕਾਹਦੇ ਪਰਪਸ ਲਈ ਵਰਤੀਆਂ ਜਾਂਦੀਆਂ ਇਹ?
ਬੱਚਿਆਂ ਨੂੰ ਲੈ ਕੇ ਆਉਣ ਵਾਸਤੇ।
ਉਹੀ ਕਹਿ ਰਹੇ। ਇਹ ਤਾਂ ਫਿਰ ਸਕੂਲ ਦੇ ਨਾਲ ਹੀ ਅਟੈਚ ਆ। ਕਿਉਂ ਭੱਪਲ ਭੂਸਾ ਪਾਉਣਾ? ਸੁਣ ਲਓ ਮੇਰੀ ਗੱਲ ਇੱਕ। ਚਾਹੇ ਤੁਸੀਂ ਸਕੂਲ ਵਾਲਿਆਂ ਨੇ ਤੁਹਾਨੂੰ ਰੱਖਿਆ, ਚਾਹੇ ਤੁਸੀਂ ਬੱਚਿਆਂ ਦੇ ਮਾਪਿਆਂ ਨੇ ਤੁਹਾਨੂੰ ਰੱਖਿਆ, ਠੀਕ ਹੈ, ਉਹ ਜ਼ਿੰਮੇਵਾਰੀ ਸਕੂਲ ਵਾਲਿਆਂ ਦੀ ਤੇ ਸਰਕਾਰ ਪ੍ਰਸ਼ਾਸਨ ਦੀ ਬਣਦੀ ਆ। ਤੁਹਾਨੂੰ ਪਤਾ ਇਹਦੇ ਸੰਬੰਧੀ ਇੱਕ ਸੁਪਰੀਮ ਕੋਰਟ ਦੇ ਵਿੱਚ 3241 ਰਿਟ ਨੰਬਰ ਵੀ ਚੱਲਦੀ ਹੈ। ਉਹਦੇ ਵਿੱਚ ਮਾਨਯੋਗ ਹਾਈ ਕੋਰਟ ਨੇ ਸੇਫ ਵਾਹਨ ਪ੍ਰੋਜੈਕਟ ਅਧੀਨ, ਸੇਫ ਵਾਹਨ ਸਕੂਲ ਪ੍ਰੋਜੈਕਟ ਅਧੀਨ ਉਹਨਾਂ ਨੇ ਕੁਝ ਗਾਈਡਲਾਈਨਸ ਜਾਰੀ ਕੀਤੀਆਂ ਸੀ, ਜਿਹਦੇ ਵਿੱਚ ਇੱਕ ਤਾਂ ਤੁਹਾਡੀ ਗੱਡੀ ਦੇ ਵਿੱਚ ਸਪੀਡ ਗਵਰਨਰ ਲੱਗਿਆ ਹੋਣਾ ਚਾਹੀਦਾ। ਲੱਗਿਆ ਤੁਹਾਡੇ ਸਾਰਿਆਂ ਦੇ ਸਪੀਡ ਗਵਰਨਰ? ਜੇ ਨਹੀਂ ਲੱਗਿਆ, ਜਿਹੜੀ ਇੱਕ ਤੁਹਾਡੀ ਵੈਨ ਦਾ ਰੰਗ ਪੀਲਾ ਹੈਗਾ ਸਾਰਿਆਂ ਦਾ, ਸਕੂਲ ਵਾਲਿਆਂ ਦਾ? ਆਹ ਤੁਸੀਂ ਵੀ ਸੁਣ ਲਓ ਇੰਚਾਰਜ ਸਾਹਿਬ, ਇਹਦੇ ਵਿੱਚ ਪੀਲਾ ਰੰਗ ਹੋਵੇ ਤੇ ਸਪੀਡ ਗਵਰਨਰ ਵਿੱਚ ਲੱਗਿਆ ਹੋਵੇ ਤੇ ਦੂਸਰਾ ਨਾਲ ਜਿਹੜਾ ਤੁਹਾਡੇ ਸਹਾਇਕ ਡਰਾਈਵਰ ਜਾਂ ਹੈਲਪਰ ਜਿਹੜਾ ਬੱਚਿਆਂ ਨੂੰ ਉਤਾਰਦਾ ਤੇ ਬੱਚਿਆਂ ਨੂੰ ਲਾਹੁੰਦਾ, ਕਿਉਂਕਿ ਇਹ ਜਿਹੀਆਂ ਬਹੁਤ ਘਟਨਾਵਾਂ ਵਾਪਰ ਚੁੱਕੀਆਂ। ਆਨੰਦਗੜ੍ਹ ਥਾਣੇ ਪਤਾ ਕਰ ਲਓ, ਉੱਥੇ ਜਿਹੜਾ ਪਿੰਡ ਆ ਇੱਕ, ਕ੍ਰਿਆ ਪਿੰਡ, ਉੱਥੇ ਸਕੂਲ ਦੀ ਵੈਨ ਦੇ ਨਾਲ ਐਕਸੀਡੈਂਟ ਹੋ ਗਿਆ ਸੀ। ਉੱਥੇ ਸਕੂਲ ਵਾਲਿਆਂ ਤੇ ਤੇ ਜਿਹੜਾ ਡਰਾਈਵਰ ਆ, ਸਾਰਿਆਂ ਤੇ ਪਰਚਾ ਹੋਇਆ ਸੀ। ਤੇ ਇਹਦੇ ਸੰਬੰਧੀ ਸਾਡੇ ਆਰਟੀਓ ਦਫ਼ਤਰ ਵਾਲੇ ਵੀ ਗਾਹੇ ਬਗਾਹੇ ਚੈੱਕ ਕਰਦੇ ਆ। ਤੇ ਹੁਣ ਇਹ ਸਖਤੀ ਦਾ ਜਿਹੜਾ ਮਾਹੌਲ ਆ ਸਾਡੇ ਅਫਸਰਾਂ ਨੇ, ਕਿਉਂਕਿ ਇਹਦੇ ਵਿੱਚ ਬੱਚਿਆਂ ਦੀ ਭਲਾਈ ਆ ਤੇ ਤੁਹਾਡੀ ਵੀ ਸੇਫਟੀ ਆ ਤੇ ਬੱਚਿਆਂ ਦੀ ਵੀ, ਕਿਉਂਕਿ ਜਿਹੜਾ ਬੱਚਾ ਤੁਹਾਡੇ ਆਸਰੇ ਹੀ ਸਕੂਲਾਂ ਨੂੰ ਤੋਰਦੇ ਆ। ਇਸ ਕਰਕੇ ਪੰਜ ਚਾਰ ਜਿਹੜੀਆਂ ਗੱਲਾਂ, ਨੰਬਰ 1, ਰੰਗ ਪੀਲਾ ਹੋਣਾ ਚਾਹੀਦਾ, ਸਪੀਡ ਗਵਰਨਰ ਵਿੱਚ ਲੱਗਿਆ ਹੋਵੇ, ਸਹਾਇਕ ਡਰਾਈਵਰ ਹੋਵੇ ਤੇ ਡਰਾਈਵਰਾਂ ਨੇ ਵਰਦੀ ਪਾਈ ਹੋਵੇ ਤੇ ਬਾਕੀ ਸੀਸੀਟੀਵੀ ਕੈਮਰੇ ਵਿੱਚ ਲੱਗੇ ਹੋਣ ਜੀ। ਤੇ ਜਿਹੜੀ ਸਪੀਡ ਲਿਮਟ ਆ, ਉਹ ਜਿਵੇਂ ਸਪੀਡ ਲਿਮਟ ਤੋਂ ਵੱਧ ਨਹੀਂ, 40 ਤੋਂ ਲੈ ਕੇ 50, 50 ਦੇ ਸਪੀਡ ਦੇ ਵਿੱਚ ਤੁਸੀਂ ਵਹੀਕਲ ਚਲਾਉਣੇ ਆ, ਵੱਧ ਸਪੀਡ ਨਹੀਂ ਰੱਖਣੀ ਤੇ ਇਹ ਵਹੀਕਲ ਹੌਲੀ ਚਲਾਉਣਾ ਤੇ ਬੱਚਿਆਂ ਨੂੰ ਜਿੱਥੇ ਉਤਰਦੇ ਆ ਬੱਚੇ ਜਾਂ ਜਿੱਥੇ ਚੜ੍ਹਦੇ ਆ, ਉੱਥੇ ਧਿਆਨਪੂਰਵਕ ਵਿੱਚ ਚਾੜ੍ਹਨੇ ਆ ਤੇ ਉਤਾਰਨੇ ਆ। ਤੁਸੀਂ ਇਕੱਲੇ ਹੋ, ਜਦੋਂ ਤੁਸੀਂ ਇਕੱਲੇ ਹੋ, ਤੁਹਾਨੂੰ ਪਿੱਛੇ ਕੀ ਪਤਾ ਲੱਗਦਾ ਵੀ ਬੱਚੇ ਉਤਰ ਗਏ, ਜਾਂ ਕਈ ਬੱਚਿਆਂ ਨੂੰ ਇਹ ਹੁੰਦਾ ਵੀ ਉਹ ਬੱਚੇ ਮਤਲਬ ਗੱਡੀ ਦੇ ਮੂਹਰ ਦੀ ਲੰਘਣ ਲੱਗ ਜਾਂਦੇ ਆ ਜਾਂ ਪਿੱਛੇ ਦੀ ਬਾਈ ਚਾਂਸ ਬੈਕ ਕਰੋ ਜਾਂ ਅੱਗੇ ਦੀ, ਕਈ ਵਾਰੀ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ।
ਮੂਹਰ ਦੀ ਲੰਘ ਜਾਂਦੇ।
ਇਸ ਕਰਕੇ ਹੁਣ ਸਕੂਲ ਦਾ ਵੀ ਟਾਈਮ ਹੋ ਰਿਹਾ, ਅਸੀਂ ਤੁਹਾਡਾ ਟਾਈਮ ਨਹੀਂ ਇਸ, ਕਿਉਂਕਿ ਬੱਚਿਆਂ ਦੇ ਬਾਹਰ ਆਉਣ ਦਾ ਟਾਈਮ ਆ। ਤੇ ਜੇ ਅੱਜ ਤੋਂ ਬਾਅਦ ਇਹ ਜਿਹੜੀਆਂ ਸਾਰੀਆਂ ਹੈਗੀਆਂ ਇਹਦਾ ਬਾਕੀ ਆਰਸੀ, ਪੋਲੂਸ਼ਨ, ਤੁਹਾਡਾ ਸਾਡਾ ਫਿਟਨੈਸ ਸਰਟੀਫਿਕੇਟ ਜਿਹੜਾ ਮੋਟਰ ਵਹੀਕਲ ਇੰਸਪੈਕਟਰ ਤੋਂ ਮਿਲਦਾ, ਫਿਟਨੈਸ ਸਰਟੀਫਿਕੇਟ ਤੁਹਾਡੇ ਕੋਲ ਹੋਣਾ ਚਾਹੀਦਾ, ਠੀਕ ਹੈ? ਤੇ ਤੁਹਾਡੇ ਵਰਦੀ, ਜੇ ਸਕੂਲ ਵੈਨ ਲੈ ਕੇ ਜਾਣਾ ਤਾਂ ਤੁਹਾਡੇ ਰੰਗ ਪੀਲਾ ਤੇ ਉਹਦੇ ਤੁਹਾਡੀ ਯੂਨੀਫਾਰਮ ਪਾਈ ਹੋਣੀ, ਜੇ ਉਹ ਬਾਈ ਨੇ ਪਾਈ, ਇਹ ਪਾ ਕੇ ਰੱਖਣੀ, ਤੇ ਨਹੀਂ ਤਾਂ ਫਿਰ ਚਲਾਨ ਹੋਊਗਾ। ਜੇ ਨਹੀਂ, ਜਿਹਦਾ ਕੋਈ ਨਹੀਂ ਪੂਰੇ ਕਾਗਜ਼ ਪੱਤਰ, ਫਿਰ ਅਸੀਂ ਬੌਂਡ ਕਰ ਦਾਂਗੇ। ਫਿਰ ਤੁਹਾਨੂੰ ਜ਼ਿਆਦਾ ਉਹ ਜਿੰਨਾ ਉਹਦਾ ਗੱਡੀ ਦਾ ਤੁਹਾਡੇ ਦਾ ਮੁੱਲ ਹੋਊਗਾ, ਉਹਦੇ ਬਰਾਬਰ ਤੁਹਾਨੂੰ ਫਿਰ ਜੁਰਮਾਨਾ ਭਰਨਾ ਪਊਗਾ। ਤੇ ਇਸ ਕਰਕੇ ਹਜੇ ਤੁਹਾਨੂੰ 3 ਦਿਨ ਦਾ ਅਸੀਂ ਟਾਈਮ ਦਿੰਦੇ ਆ। ਆਪਦੇ 3 ਦਿਨਾਂ ਦੇ ਵਿੱਚ ਵਿੱਚ ਇਹ ਸਾਰੇ ਜਿਹੜੇ ਹੈਗੇ ਆ ਇਹ ਪੂਰੇ ਕਰ ਲਓ, ਤੇ ਉਸ ਤੋਂ ਬਾਅਦ ਫੇਰ ਨਾ ਜੇ ਕਿਹਾ ਬਈ, ਕਿਉਂਕਿ ਇਹਦੇ ਸੰਬੰਧੀ ਜਿਹੜੇ ਆਰਟੀਓ ਸਾਹਿਬ ਆ, ਆਰਟੀਏ ਤੇ ਐਸਡੀਐਮ ਸਾਹਿਬ ਤੇ ਪੁਲਿਸ ਸਾਰਿਆਂ ਦੀ ਸਾਂਝੀ ਹਾਈ ਕੋਰਟ ਨੇ ਜ਼ਿੰਮੇਵਾਰੀ ਲਈ ਆ ਵੀ ਕੋਈ ਵੀ ਮਹਿਕਮਾ ਇਹਨੂੰ ਚੈੱਕ ਕਰ ਸਕਦਾ। ਤੇ ਗਾਹੇ ਬਗਾਹੇ ਜੇ ਕੋਈ ਗਾਈਡੈਂਸ ਲੈਣੀ ਆ ਮੈਥੋਂ, ਸੰਜੀਵ ਕੁਮਾਰ ਜੀ ਪੀਸੀਆਰ ਵਾਲੇ ਆ ਤੇ ਸਾਡੇ ਟ੍ਰੈਫਿਕ ਇੰਚਾਰਜ ਸਾਹਿਬ ਬੇਸ਼ੱਕ ਇੱਥੇ ਆਪਦਾ ਕਰਵਾ ਸਕਦਾ। ਤੇ ਬਾਕੀ ਜਿਹੜੇ ਤੁਹਾਡੇ ਜਿੰਨੇ ਵੀ ਤੁਹਾਡੇ ਡਰਾਈਵਰ ਭਾਈਜਾਨ ਹੈ, ਉਹ ਸਾਰੇ ਆਪੋ ਆਪਣੀ ਨਿਗਾਹ, ਜਿਹਦੀ ਕੋਈ ਨਿਗਾਹ ਘੱਟ ਹੈ ਉਹ ਆਪਦੀਆਂ ਐਨਕਾਂ ਲਗਾਓ ਤੇ ਡਾਕਟਰ ਤੋਂ ਆਪਦੀ ਨਿਗਾਹ ਤੇ ਆਪਣੀ ਸਰੀਰਕ ਫਿਟਨੈਸ ਵੀ ਚੈੱਕ ਕਰਾਉਂਦੇ ਰਹੋ, ਕਿਉਂਕਿ ਜੇ ਤੁਹਾਡੀ ਨਿਗਾਹ ਪੂਰੀ ਹੋਊਗੀ ਤਾਂ ਹੀ ਤੁਸੀਂ ਗੱਡੀ ਚਲਾ ਸਕਦੇ ਹੋ ਤੇ ਤਾਂ ਹੀ ਤੁਸੀਂ ਜੱਜਮੈਂਟ ਕਰ ਸਕਦੇ ਹੋ ਬਈ ਗਾਹਾਂ ਗੱਡੀ ਤੋਂ ਗੱਡੀ ਦਾ ਕੀ ਫਾਸਲਾ। ਤੇ ਇੱਕ ਹੋਰ, ਜੇ ਵਹੀਕਲ ਤੋਂ ਵਹੀਕਲ ਦਾ ਜਿਹੜਾ ਫਾਸਲਾ 20 ਫੁੱਟ ਫਾਸਲਾ ਰੱਖ ਕੇ ਫੇਰ ਤੁਰਨਾ। ਤੇ ਬੇਸ਼ੱਕ ਬੱਚਿਆਂ ਨੂੰ ਤੋਂ ਘਰਾਂ ਦੇ ਵਿੱਚ ਕਹਿ ਦਿਓ, ਉਦੋਂ 5 ਮਿੰਟ ਪਹਿਲਾਂ ਉਹਨਾਂ ਨੂੰ ਕੈਰੀ ਚੱਕ ਲਓ, ਉਹਨਾਂ ਨੂੰ 5 ਮਿੰਟ ਪਹਿਲਾਂ ਕੈਰੀ ਕਰ ਲਓ ਤੇ 5 ਮਿੰਟ ਲੇਟ ਤੁਸੀਂ ਜ਼ਰੂਰ ਛੱਡ ਸਕਦੇ ਹੋ, ਪਰ ਕਾਹਲੀ ਨਹੀਂ ਕਰਨੀ। ਕਾਹਲੀ ਦੇ ਵਿੱਚ ਕਈ ਵਾਰੀ ਕੋਈ ਇਹੋ ਜਿਹੀਆਂ ਦੁਰਘਟਨਾਵਾਂ ਵਾਪਰ ਜਾਂਦੀਆਂ। ਇਹਦੇ ਬਾਰੇ ਬਹੁਤ ਸਖਤ ਆ। ਕੰਮ ਜਦੋਂ ਸਮੂਥਲੀ ਚੱਲੀ ਜਾਂਦਾ, ਚੱਲੀ ਜਾਂਦਾ, ਜਦੋਂ ਕੋਈ ਉਲੰਘਣਾ ਕਿਸੇ ਪ੍ਰਕਾਰ ਦੀ ਸਾਹਮਣੇ ਆ ਜਾਂਦੀ ਆ ਤੇ ਫਿਰ ਬੜਾ ਔਖਾ ਹੋ ਜਾਂਦਾ। ਠੀਕ ਹੈ? ਇਸ ਕਰਕੇ ਮੈਂ ਇਹ ਆਸ ਕਰਦਾ ਵੀ ਤੁਸੀਂ ਸਾਡੀਆਂ ਜਿਹੜੀਆਂ ਤੁਹਾਡਾ ਅਸੀਂ ਤੁਹਾਨੂੰ ਸਰਕਾਰ ਦਾ ਸੁਨੇਹਾ ਪਹੁੰਚਾਇਆ, ਤੁਸੀਂ ਉਹਦੇ ਤੇ ਅਮਲ ਕਰਕੇ ਤੁਸੀਂ ਸਾਨੂੰ ਸਹਿਯੋਗ ਦੇਵੋਗੇ, ਤਾਂ ਕਿ ਫਿਰ ਦੇਖੋ ਜੇ ਬੱਚੇ ਮਾਪੇ ਬੱਚਿਆਂ ਦੇ ਤੁਹਾਡੇ ਤੇ ਵਿਸ਼ਵਾਸ ਕਰਦੇ ਆ ਵੀ ਅਸੀਂ ਡਰਾਈਵਰ ਦੇ ਕੋਲ ਬੱਚਾ ਤੋਰਤਾ, ਸਾਡੇ ਬੱਚੇ ਨੇ ਸਕੂਲ ਜਾਣਾ, ਪੜ੍ਹ ਕੇ ਤੁਹਾਡੇ ਵਿਸ਼ਵਾਸ ਤੇ ਸਕੂਲ ਪੜ੍ਹ ਕੇ ਮੁੜ ਆਉਣਾ। ਜੇ ਖੁਦਾ ਨਾ ਖਾਸਤਾ ਤੁਸੀਂ ਕੋਈ ਅਣਗਹਿਲੀ ਕਰ ਲਈ, ਫਿਰ ਦੇਖ ਲਓ ਕਿੰਨਾ। ਮਿਹਰਬਾਨੀ। ਤੇ ਜਿਹਦੇ ਵਿੱਚ ਲੜਕੀਆਂ ਹੈਗੀਆਂ, ਉਹਦੇ ਵਿੱਚ ਲੜਕੀ ਅਟੈਂਡੈਂਟ ਚਾਹੀਦੀ।
ਮਿਹਰਬਾਨੀ।
ਠੀਕ ਹੈ, thank.
ਹਾਂਜੀ, ਸੋ 3 ਦਿਨ ਦਾ ਟਾਈਮ ਦਿੱਤਾ ਗਿਆ ਹੈ ਡੀਐਸਪੀ ਸਾਹਿਬ ਵੱਲੋਂ ਜੀ। ਆਹ ਅਸੀਂ ਆਪਣੇ ਜੋ ਹੈਗੇ ਜੀ ਸਾਰੇ ਆਪਣੇ ਡਰਾਈਵਰ ਭਾਈ ਹੈਗੇ ਆ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ। ਕੀ ਗੱਲਬਾਤ ਹੋਈ ਹੈ ਤੁਹਾਡੀ ਜੀ?
ਬਸ ਇਸ ਟ੍ਰੈਫਿਕ ਵਾਲਿਆਂ ਨੇ, ਪੁਲਿਸ ਵਾਲਿਆਂ ਨੇ ਸਾਨੂੰ ਉਹਦੇ ਬਾਰੇ ਦੱਸਿਆ ਜੀ, ਵੈਨਾਂ ਬਾਰੇ।
ਦੋ ਤਿੰਨ ਚੀਜ਼ਾਂ ਕੀ ਹੈ? ਇੱਕ ਤਾਂ ਸਪੀਡ ਜਿਹੜੀ ਹੈਗੀ ਆ, ਉਹ
ਸਪੀਡ ਗਵਰਨਰ, ਆਰਸੀ, ਵਰਦੀ, ਪੀਲਾ ਰੰਗ। ਹਾਂਜੀ।
ਤੇ ਵਰਦੀ ਬਹੁਤ ਘੱਟ ਜਣਿਆਂ ਦੇ ਪਾਈ ਹੁੰਦੀ ਹੈ ਕਿ ਇੱਕ ਆਪਾਂ ਨੂੰ ਹੁੰਦਾ ਨਾ ਕਿ ਪਤਾ ਹੁੰਦਾ ਕਿ ਆਹ ਬੰਦਾ ਡਰਾਈਵਰ ਹੈ, ਕਿਹੜਾ ਨਹੀਂ ਹੈ, ਤਾਂ ਉਹ ਵਰਦੀ ਦਾ ਕੀ ਚੱਕਰ ਹੈ? ਵਰਦੀ ਕਿਉਂ ਨਹੀਂ ਪਾਉਂਦੇ?
ਵਰਦੀ ਦਾ ਤਾਂ ਹੁਣ
ਹੁਣ ਪਾਇਆ ਕਰੋਗੇ ਕੀ?
ਨਹੀਂ, ਵਰਦੀ ਪਾਇਆ ਕਰਾਂਗੇ।
ਪਾਇਆ ਕਰੋਗੇ?
ਪਾਉਣੇ, ਕਈ ਵਾਰੀ ਮਤਲਬ ਧੋਣ ਵਾਲੀ ਹੁੰਦੀ ਹੈ ਵਰਦੀ, ਦੂਜੇ ਪਾਉਣੇ ਪੈਂਦੇ ਆ ਨਾ।
ਅੱਛਾ।
ਦੋ ਸੂਟ ਹੁਣ ਵਰਦੀਆਂ ਹੈਗੀਆਂ।
ਅੱਛਾ, ਦੋ ਸੂਟ ਹੀ ਤੁਹਾਡੇ ਕੋਲ ਹੈਗੀ ਹੈ। ਅੱਛਾ, ਇੱਕ ਦੂਜਾ ਸਵਾਲ ਹੈਗਾ ਗਾ ਕਿ ਅਟੈਂਡੈਂਟ ਦਾ ਕੀ ਹੈਗਾ? ਜੇ ਮੰਨ ਲਓ ਲੜਕੀ ਹੈਗੀ ਤਾਂ ਫੀਮੇਲ ਅਟੈਂਡੈਂਟ ਹੋਣੀ ਚਾਹੀਦੀ ਹੈ, ਉਹਦੇ ਬਾਰੇ ਕੀ ਕਹੋਗੇ ਤੁਸੀਂ?
ਨਹੀਂ, ਰੱਖਾਂਗੇ ਜੀ, ਸਾਡੇ ਕੋਲ ਮਿਕਸ ਬੱਚੇ ਹੈ ਜੀ।
ਬੱਚੇ ਵੀ ਮਿਕਸ ਹੈ ਸਰ।
ਬੁਆਏ ਵੀ ਹੈ, ਗਰਲ ਵੀ ਹੈ।
ਅੱਛਾ, ਹਾਂਜੀ।
ਕੁੜੀਆਂ ਵੀ ਮੁੰਡੇ ਦੋਨੋਂ ਹੀ ਮਤਲਬ ਮਿਕਸ ਹੀ ਹੈਗੇ, ਉੱਥੇ ਮਤਲਬ ਕਿਸ ਹਿਸਾਬ ਨਾਲ ਰੱਖੀਏ ਸਰ?
ਨਹੀਂ, ਇੱਕ ਅਟੈਂਡੈਂਟ ਹੁੰਦਾ ਕਿ ਨਹੀਂ ਹੁੰਦਾ ਵੈਸੇ?
ਨਹੀਂ, ਹਜੇ ਤਾਂ ਹੈ ਨਹੀਂ, ਪਰ ਰੱਖ ਲੂੰ ਸਰ।
ਅੱਛਾ।
ਜਿਹੜੀਆਂ ਵੀ ਕਮੀਆਂ ਹੋਈਆਂ ਜੀ, ਹੁਣ ਪੂਰੀਆਂ ਕਰਾਂਗੇ।
ਪੂਰੀਆਂ ਕਰੋਗੇ?
ਹਾਂ, ਬਸ ਜੋ ਵੀ ਕਮੀਆਂ ਹੈਗੀਆਂ ਪੂਰੀਆਂ।
ਜੋ ਹਿਦਾਇਤਾਂ ਦਿੱਤੀਆਂ, ਹੁਣ ਤੁਸੀਂ ਕਹਿ ਰਹੇ ਹੋ ਕਿ ਤੁਸੀਂ ਫੋਲੋ ਕਰੋਗੇ?
ਹਾਂਜੀ, ਫੋਲੋ ਕਰਾਂਗੇ ਜੀ, ਜ਼ਰੂਰ ਕਰਾਂਗੇ ਜੀ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ ਜੀ। ਤਾਂ ਇਹ ਹੈਗੇ ਜੀ ਆਪਣੇ ਡਰਾਈਵਰ ਭਾਈ, ਜਿਹੜੇ ਕਹਿ ਰਹੇ ਕਿ ਆਪਾਂ ਜੋ ਹੈਗੇ ਇੰਸਟਰਕਸ਼ਨ ਜਿੰਨੀਆਂ ਵੱਧ ਤੋਂ ਵੱਧ ਹੁੰਦੀ ਹੈ ਜੀ, ਅਸੀਂ ਫੋਲੋ ਕਰਾਂਗੇ। ਜੋ ਸਪੀਡ ਲਿਮਿਟ ਹੈ, ਸਭ ਤੋਂ ਮੇਨ ਜੋ ਪੁਆਇੰਟ ਕਿਸ ਹੈ, 40 ਤੋਂ 50 ਤੋਂ ਵੱਧ ਸਪੀਡ ਨਹੀਂ ਰੱਖਣੀ, ਇੱਕ ਫਾਸਲਾ ਰੱਖਣਾ, ਕਿਉਂਕਿ ਨਾਰਮਲੀ ਕੀ ਹੁੰਦਾ ਹੈਗਾ, ਜੋ ਵੈਨ ਹੁੰਦੀ ਹੈ ਤੇ ਸਾਹਮਣੇ ਵਾਲੀ ਗੱਡੀ ਹੁੰਦੀ ਹੈ, ਫਾਸਲਾ ਨਹੀਂ ਹੁੰਦਾ। ਤੀਜਾ, ਜੋ ਉਤਾਰਦੇ ਵਕਤ ਅਟੈਂਡੈਂਟ ਨਾ ਹੋਣ ਕਰਕੇ ਕਈ ਵਾਰ ਆਪਾਂ ਦੇਖੇ ਹਾਦਸੇ ਹੁੰਦੇ ਹੈਗੇ, ਤਾਂ ਉਹ ਕਿਹਾ ਕਿ ਅਟੈਂਡੈਂਟ ਘੱਟੋ ਘੱਟ ਹੋਣਾ ਚਾਹੀਦਾ ਹੈ। ਅਟੈਂਡੈਂਟ ਕਿਉਂ ਨਹੀਂ ਹੁੰਦਾ? ਰੀਜ਼ਨ ਕੀ ਹੁੰਦਾ ਮੇਨ? ਗੱਡੀਆਂ
ਪੇਰੈਂਟਸ ਕਰਕੇ, ਮਤਲਬ ਪੇਰੈਂਟਸ ਪੈਸੇ ਵੀ ਸਰ ਘੱਟ ਦਿੰਦੇ ਸਾਨੂੰ।
ਅੱਛਾ, ਪੈਸੇ ਘੱਟ ਦਿੰਦੇ ਪੇਰੈਂਟਸ?
ਪੈਸੇ ਵੀ ਘੱਟ ਦਿੰਦੇ ਸਰ, ਇੰਨੇ ਕੋਈ ਪੈਸੇ ਮਿਲਦੇ ਨਹੀਂ, ਹੁਣ ਬੰਦਾ ਕਰੇ ਕੀ?
ਅੱਛਾ, ਪੈਸੇ ਘੱਟ ਦਿੰਦੇ ਪੇਰੈਂਟਸ।
ਹਾਂਜੀ, ਹਾਂਜੀ।
ਤੇ ਜੇ ਤੁਸੀਂ ਪੇਰੈਂਟਸ ਨੂੰ ਕਹੋ ਕਿ ਕਿੰਨੇ ਰੁਪਏ ਵੱਧ ਲੱਗਣਗੇ ਅਗਰ ਆਪਾਂ ਅਟੈਂਡੈਂਟ ਰੱਖਦੇ ਤਾਂ ਪੇਰੈਂਟਸ, ਇੱਕ ਪੇਰੈਂਟਸ?
ਸਾਰਿਆਂ ਦੇ ਮਤਲਬ ਘੱਟ ਤੋਂ ਘੱਟ 2-2 ਹਜ਼ਾਰ ਰੁਪਏ ਲੈ ਰਹੇ ਇਸ, ਮਤਲਬ ਜੇਵੀਅਰ ਜੋਸਫ ਦੇ ਘੱਟ ਤੋਂ ਘੱਟ 1200, 1300 ਰੁਪਏ ਤੋਂ ਵੱਧ ਕੋਈ ਦਿੰਦਾ ਨਹੀਂ ਸਰ। ਅੱਛਾ, ਉਸ ਤੋਂ ਬਾਅਦ ਮਤਲਬ ਕੀ ਕਰੂਗਾ ਬੰਦਾ? ਵੈਨ ਵਾਲਾ ਕੀ ਕਰ ਸਕਦਾ ਸਰ?
ਤੇ ਮੰਨ ਲਓ ਅਟੈਂਡੈਂਟ ਰੱਖਣਾ, ਕਿੰਨੇ ਪੈਸੇ ਵੱਧ ਲੱਗਣਗੇ ਤੁਹਾਡੇ ਇੱਕ ਇੱਕ ਸਟੂਡੈਂਟ ਨੂੰ ਕਿੰਨੇ ਪੈਣਗੇ?
ਘੱਟ ਤੋਂ ਘੱਟ ਮਤਲਬ 7-8 ਹਜ਼ਾਰ ਰੁਪਏ ਮਤਲਬ ਲੈਂਦਾ ਘੱਟ ਤੋਂ ਘੱਟ।
8000 ਰੁਪਏ, 100 ਰੁਪਏ ਪਏਗਾ ਵੱਧ ਤੋਂ ਵੱਧ।
100 ਰੁਪਏ, ਮਤਲਬ ਘੱਟ ਤੋਂ ਘੱਟ 100 ਰੁਪਏ ਤਾਂ।
100 ਰੁਪਏ ਹੋ ਗਿਆ, 500 ਰੁਪਏ ਵੱਧ ਤੋਂ ਵੱਧ ਪੈ ਜਾਏਗਾ। ਤਾਂ ਪੇਰੈਂਟਸ ਜੋ ਵੀ ਦੇਖ ਰਹੇ ਵੀਡੀਓ, ਸਭ ਨੂੰ ਰਿਕੁਐਸਟ ਹੈ ਜੀ, ਘੱਟੋ ਘੱਟ 500 ਰੁਪਏ ਅਗਰ ਤੁਸੀਂ ਵੱਧ ਦੇ ਦੋ ਤਾਂ ਇੱਕ ਲੇਡੀਜ਼ ਅਟੈਂਡੈਂਟ ਹੋ ਗਏ, ਕੋਈ ਆਪਣਾ ਅਟੈਂਡੈਂਟ ਹੋ ਗਿਆ, ਜਿਹੜਾ ਬੱਚਾ ਤੁਹਾਡੇ ਲੈ ਕੇ ਜਾਵੇ ਤੇ ਉਤਾਰਨ 'ਚ ਹੈਲਪ ਕਰੇ ਤੇ ਐਕਸੀਡੈਂਟ ਤੋਂ ਬਚਾ ਸਕੇ। 500 ਰੁਪਏ ਦਾ ਕੋਈ ਫਰਕ ਨਹੀਂ ਪੈਂਦਾ ਜੀ।
ਬੱਚੇ ਦੀ ਸੇਫਟੀ।
ਹਾਂ, ਬੱਚੇ ਦੀ ਸੇਫਟੀ ਹੋ ਜਾਂਦੀ ਹੈ, 500 ਰੁਪਏ ਨਾਲ ਕੋਈ ਫਰਕ ਨਹੀਂ ਪਏਗਾ ਜੀ। ਤੇ ਜਿਹਦਾ ਬੱਚੇ ਦੀ ਸੇਫਟੀ ਹੋ ਜਾਏਗੀ ਤੇ ਡਰਾਈਵਰ ਵੀ ਰਿਲੈਕਸ ਹੋ ਜਾਏਗਾ, ਕਿਉਂਕਿ ਬੱਚਾ ਉਤਰ ਗਿਆ ਹੈ, ਟੈਨਸ਼ਨ ਨਹੀਂ ਹੈ। ਤਾਂ ਪੇਰੈਂਟਸ ਨੂੰ ਸਪੈਸ਼ਲ ਰਿਕੁਐਸਟ ਹੈ ਕਿ 500 ਰੁਪਏ ਵੱਧ ਜ਼ਰੂਰ ਦਿਓ ਡਰਾਈਵਰ ਨੂੰ, ਜੋ ਹੈਗਾ ਜੀ ਸਕੂਲ ਵੈਨ ਦਾ ਕਿਰਾਇਆ ਪੈਂਦਾ, 500 ਰੁਪਏ ਵੱਧ ਜ਼ਰੂਰ ਦਿਓ ਜੀ। ਹਾਂ, ਤੇ ਨਾ
ਸਾਨੂੰ 2 ਰੁਪਏ ਵਧੀਆ ਮਿਲਣਗੇ ਜਾਂ ਸਾਨੂੰ ਚੰਗੀ, ਮਤਲਬ ਅਸੀਂ ਵੀ ਬੱਚਿਆਂ ਨੂੰ ਅਗਾਂਹ ਪ੍ਰੋਵਾਈਡ ਵਧੀਆ ਕਰਾਵਾਂਗੇ ਵੈਨਾਂ, ਕਿਉਂਕਿ ਪੈਸਿਆਂ ਪ੍ਰਤੀ ਸਾਨੂੰ ਥੋੜ੍ਹੀ ਜਿਹੀ ਦਿੱਕਤ ਆ ਜਾਂਦੀ ਹੈ ਵੀ ਬਹੁਤ ਘੱਟ ਸਾਨੂੰ ਮਾਰਜਨ ਮਿਲਦਾ ਹੈਗਾ ਇਸ ਚੀਜ਼ ਦੇ ਵਿੱਚ। ਅੱਛਾ। ਉਹਦੇ ਕਰਕੇ।
ਇਹ ਗੱਡੀਆਂ ਪ੍ਰਾਈਵੇਟ ਹੁੰਦੇ ਕਿ ਆਪਾਂ ਨੂੰ ਇਹ ਸਕੂਲ ਵੱਲੋਂ ਪੈਸੇ ਮਿਲਦੇ ਕਿ
ਮਿਲਦੇ ਤਾਂ
ਪੇਰੈਂਟਸ ਵੱਲੋਂ ਮਿਲਦੇ ਆ?
ਪਰ ਉਸ ਹਿਸਾਬ ਨਾਲ ਸਾਨੂੰ ਮਤਲਬ ਪੈਸੇ ਉਨੇ ਨਹੀਂ ਮਿਲ ਰਹੇ ਵੀ ਜਿੰਨੇ ਕੁ ਸਾਡੀ ਮਾਰਜਨ ਹੋਵੇ। ਅੱਛਾ। ਜੇ ਉਸ ਹਿਸਾਬ ਨਾਲ ਸਾਨੂੰ ਪੈਸੇ ਮਿਲਣ, ਵੈਨਾਂ ਵੀ ਦੀ ਪ੍ਰੋਪਰ ਟੋਟਲੀ ਚੀਜ਼ ਸਾਨੂੰ ਕਲੀਅਰ ਕਰ ਸੀ ਵੀ ਸਾਨੂੰ ਐ ਵੀ ਸਾਡੇ ਵੀ ਬੱਚੇ ਆ ਜਿਹੜੇ ਨਾਲ ਜਾਂਦੇ ਆ ਜੀ, ਸਾਡੇ ਖੁਦ ਦੇ ਬੱਚਿਆਂ ਨਾਲੋਂ ਛੋਟੇ ਆ ਵੀ ਜਿਹੜੇ ਅਸੀਂ ਇੰਨੀਆਂ ਜਾਨਾਂ ਲੈ ਕੇ ਜਾਂਦੇ ਆ, ਖੁਦ ਅਸੀਂ ਆਪ ਦੇਖਦੇ ਆ।
ਜ਼ਿੰਮੇਵਾਰੀ ਵਾਲਾ ਕੰਮ ਹੋ ਗਿਆ।
ਜ਼ਿੰਮੇਵਾਰੀ ਬਹੁਤ ਜ਼ਿਆਦਾ ਵੱਡੀ ਹੈ ਜੀ। ਪਰ ਇੱਕ ਛੋਟੀ ਜਿਹੀ ਚੀਜ਼ ਪਿੱਛੇ ਵੀ ਪੇਰੈਂਟਸ ਵੀ ਕਈ ਵਾਰੀ ਐ ਹੁੰਦਾ ਵੀ 2 ਰੁਪਏ ਦੇਣ ਦੇ ਚੱਕਰ 'ਚ ਸਾਨੂੰ ਵੀ ਗੱਡੀ ਮਤਲਬ ਜ਼ਿਆਦਾ ਨਹੀਂ ਉਹ ਕੇਅਰ ਕਰ ਸਕਦੇ। ਹੁਣ ਜਿੰਨੇ ਕੁ ਸਾਨੂੰ ਪੈਸੇ ਵੀਰ ਜੀ, ਓਨੇ ਕੁ ਬਚਾਉਣ ਦੀ ਫਿਰ ਵੀ ਅਸੀਂ ਮਤਲਬ ਜਿੰਨੀ ਕੁ ਸਾਨੂੰ ਸਰਕਾਰ ਜਾਂ ਗੌਰਮੈਂਟ ਕਹਿੰਦੀ ਹੈ ਵੀਰ ਜੀ, ਪ੍ਰਸ਼ਾਸਨ ਕਹਿੰਦਾ, ਅਸੀਂ ਆਪਦੀ ਹੱਦ ਤੋਂ ਜ਼ਿਆਦਾ ਆਪਦੇ ਕਾਗਜ਼ ਪੂਰੇ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਜੀ।
ਉਹਨਾਂ 'ਚ ਬਚਾਉਣ ਦੀ ਕੋਸ਼ਿਸ਼ ਹੁੰਦੀ ਤੁਹਾਨੂੰ। ਠੀਕ ਹੈ।
ਜਿਵੇਂ ਹੁਣ ਵੀ ਸਾਨੂੰ ਕਿਹਾ ਸਾਹਿਬ ਨੇ ਜੀ, ਅਸੀਂ ਉਹਨਾਂ ਦਾ ਕਿਹਾ ਸਿਰ ਮੱਥੇ ਮੰਨਦੇ ਹਾਂ ਜੀ। ਜਿੰਨਾ ਕੁ ਵੀ ਸਾਡੇ ਤੋਂ ਹੋਇਆ ਵੀਰ ਜੀ, ਅਸੀਂ ਓਨਾ ਕੁ ਪੂਰਾ ਕਰਾਂਗੇ ਜੀ।
ਅੱਛਾ, ਇੱਕ ਲਾਸਟ ਵਿੱਚ ਹੈਗਾ, ਇੱਕ ਕਿਹਾ ਕਿ ਸੀਸੀਟੀਵੀ ਕੈਮਰੇ ਇਹ ਲਗਾਣਾ ਕਈਆਂ ਲੱਗਿਆ ਕਈਆਂ ਚ?
ਇਹ ਵੈਸੇ ਤਾਂ ਜੀ ਸਾਡੀਆਂ ਜਿਹੜੀ ਵੈਨ ਦੀ ਯੂਨੀਅਨ ਨੇ ਇੱਕ ਦਿਨ ਇਕੱਠੇ ਹੋ ਕੇ ਸਾਰਿਆਂ ਨੇ 99% ਤਾਂ ਲੱਗ ਹੀ ਚੁੱਕੀ ਹੈ।
ਲੱਗ ਚੁੱਕਿਆ ਹੈ, ਸਿਰਫ ਇੱਕ ਅੱਧੇ
ਫਿਰ ਵੀ ਕੋਈ ਛੋਟੀ ਮੋਟੀ ਕਮੀ ਆਉਂਦੀ ਹੈ ਜੀ ਕਿਸ ਚੀਜ਼ ਦੇ ਵਿੱਚ, ਅਸੀਂ ਉਹ ਵੀ ਸਰ ਪੂਰੀ ਕਰਨ ਦੀ ਕੋਸ਼ਿਸ਼ ਕਰਾਂਗੇ ਜੀ।
ਠੀਕ ਹੈ।
ਅਸੀਂ ਤਾਂ ਬੇਨਤੀ ਕਰ ਸਕਦੇ ਹਾਂ ਜੀ ਵੀ ਸਾਡਾ ਵੀ ਸਹਿਯੋਗ ਮਾੜਾ ਮੋਟਾ
ਕਿ ਪੇਰੈਂਟਸ ਥੋੜਾ 500 ਰੁਪਇਆ ਇੱਕ ਵਧਾ ਦੇਣ ਤਾਂ ਉਹਦੇ ਨਾਲ ਤੁਹਾਨੂੰ 500 ਰੁਪਏ ਵਧਾ
ਹਾਂਜੀ, ਹਾਂਜੀ, ਵੀ ਥੋੜੀ ਜਿਹੀ ਦਿੱਕਤ ਨਾਲ ਵੀ ਉਹ ਅਸੀਂ ਵੀ ਪੂਰੀ ਵਿੱਚ
ਉਹ ਅਪੀਲ ਮੈਂ ਵੀ ਕਰ ਦਿੰਦਾ, ਉਹ ਅਪੀਲ ਮੈਂ ਵੀ ਕਰਦਾ ਜੀ, 500 ਰੁਪਇਆ ਵਧਾ ਦਿਓ ਜੀ, ਕੋਈ ਫਰਕ ਨਹੀਂ ਪੈਂਦਾ। ਜੇ ਆਪਾਂ ਕਿਸੇ ਘਰੇ ਰਿਸ਼ਤੇਦਾਰ ਆ ਜੇ, ਆਪਣਾ 1000 ਰੁਪਇਆ, 2000 ਰੁਪਇਆ ਤਾਂ ਵੈਸੇ ਖਰਚ ਹੋ ਜਾਂਦਾ ਹੈ। ਵਿਆਹ ਸ਼ਾਦੀ ਹੁੰਦੇ ਆ, 10,000 ਰੁਪਏ ਤਾਂ ਆਪਾਂ ਵੈਸੇ ਖਰਚ ਦਿੰਦੇ ਆ। 500 ਰੁਪਇਆ ਵਧਾਉਣ ਨਾਲ ਤੁਹਾਡੇ ਬੱਚੇ ਦੀ ਸੇਫਟੀ ਹੋ ਰਹੀ ਹੈ। ਅਟੈਂਡੈਂਟ ਅਗਰ ਆ ਰਿਹਾ ਹੈ, ਕੋਈ ਲੇਡੀਜ਼ ਅਟੈਂਡੈਂਟ ਆ ਜਾਂਦਾ ਤਾਂ ਬੱਚੇ ਨੂੰ ਬਹੁਤ ਜ਼ਿਆਦਾ ਸਹੂਲਤ ਹੋ ਜਾਏਗੀ। ਤਾਂ ਰਿਕੁਐਸਟ ਹੈ ਜੀ, ਪੇਰੈਂਟਸ ਵੀ ਦੇਖ ਰਹੇ ਹੈ ਕਿ ਤੁਸੀਂ ਵੀ ਡਰਾਈਵਰ ਭਰਾ ਜੋ ਹੈਗੇ ਉਹਨਾਂ ਦਾ ਸਹਿਯੋਗ ਕਰੋ। 500 ਰੁਪਏ ਅਗਰ ਤੁਸੀਂ ਇਹਨਾਂ ਦੀ ਫੀਸ ਵਧਾ ਦਿਓ ਤਾਂ ਇਹ ਕਹਿ ਰਹੇ ਕਿ ਸਾਡੇ ਕੋਲ ਅਟੈਂਡੈਂਟ ਰੱਖਣ ਨੂੰ ਹੋ ਜਾਏਗਾ ਜੀ, ਬਾਕੀ ਜੋ ਖਰਚੇ ਕਰਕੇ ਅਸੀਂ ਬਹੁਤ ਜ਼ਿਆਦਾ ਸਹੂਲਤਾਂ ਵੀ ਦੇ ਸਕਦੇ ਹਾਂ। ਤਾਂ ਬਹੁਤ ਬਹੁਤ ਸ਼ੁਕਰੀਆ ਜੀ। ਤੇ ਅੱਜ ਡਿਪਟੀ ਸਾਹਿਬ ਜੋ ਹੈਗੇ ਜੀ ਆਪਣੇ ਸਕੂਲ ਵੈਨਾਂ ਨਾਲ ਗੱਲਬਾਤ ਕੀਤੀ, 3 ਦਿਨ ਦਾ ਟਾਈਮ ਦਿੱਤਾ ਹੈ ਕਿ ਤੁਸੀਂ ਆਪਦੇ ਜੋ ਕਾਗਜ਼ ਹੈਗੇ ਪੂਰੇ ਕਰੋ ਤੇ ਨਹੀਂ ਤਾਂ ਉਸ ਤੋਂ ਬਾਅਦ ਜੋ ਹੈਗੇ ਜੀ ਕਾਰਵਾਈ ਆਰੰਭੀ ਜਾਵੇਗੀ। ਤੇ ਪੂਰੀ ਟੀਮ, ਡੀਐਸਪੀ ਸਾਹਿਬ ਮਨਜੀਤ ਜੀ, ਟ੍ਰੈਫਿਕ ਇੰਚਾਰਜ, ਪੀਸੀਆਰ ਇੰਚਾਰਜ ਮੌਕੇ ਤੇ ਸੀ, ਜਿਨ੍ਹਾਂ ਨੇ ਟ੍ਰੈਫਿਕ ਜੋ ਆਪਣੇ ਡਰਾਈਵਰ ਭਰਾ ਹਨ ਜੀ ਸਕੂਲ ਵੈਨਾਂ ਦੇ, ਉਹਨਾਂ ਨਾਲ ਗੱਲਬਾਤ ਕੀਤੀ ਹੈ ਜੀ। ਤਾਂ ਬਹੁਤ ਬਹੁਤ ਸ਼ੁਕਰੀਆ ਜੀ ਜੁੜਨ ਵਾਸਤੇ ਜੀ। Thank you so much ਜੀ।